A V P news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ Ludhiana ਦੇ ਵੱਖ-ਵੱਖ ਏਰੀਆ ਦੇ ਵਿੱਚ ਹਲਕਾ North ਦੇ MLA Madan Lal Bagga ਦਾ ਬਰਥਡੇ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ। ਉਧਰ ਦੱਸ ਦਈਏ ਕਿ ਇਸ ਮੌਕੇ ਵਰਿੰਦਾਵਨ ਰੋਡ, Ludhiana ਦੇ ਵਰਿੰਦਾਵਨ ਰੋਡ ਸ਼ਿਵ ਮੰਦਿਰ ਦੇ ਨੇੜੇ ਜੋ ਸੜਕਾਂ ਦਾ ਕੰਮ ਹੋਣ ਵਾਲਾ ਹੈ, ਉਹ ਅੱਜ ਮਦਨ ਲਾਲ ਬੱਗਾ ਜੀ ਵੱਲੋਂ ਜਿਹੜਾ ਕਿ ਉਦਘਾਟਨ ਵੀ ਕੀਤਾ ਜਾ ਰਿਹਾ ਹੈ। ਤਾਂ ਇਸ ਮੌਕੇ ਜਿਹੜਾ ਕਿ ਹੈ ਲੋਕਾਂ ਨੂੰ ਕਾਫੀ ਸੁੱਖ ਸਹੂਲਤਾਂ ਜਿਹੜੀ ਕਿ ਦਿੱਤੀਆਂ ਜਾ ਰਹੀਆਂ ਨੇ। ਸੋ ਭਾਰੀ ਇਕੱਠ ਹੋਇਆ, ਅਲੱਗ-ਅਲੱਗ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਕੀ ਹੈ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਬੜੇ ਧੂਮਧਾਮ ਦੇ ਨਾਲ। ਤੇ ਦਿਖਾਉਂਦੇ ਹਾਂ ਇੱਥੋਂ ਦਾ ਜਿਹੜਾ ਕੀ ਹੈ ਅ, ਪ੍ਰੋਗਰਾਮ ਦਾ, ਜੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਕਾਫੀ ਇਕੱਠ ਹੋਇਆ ਹੋਇਆ ਹੈ ਐਮਐਲਏ ਮਦਨ ਲਾਲ ਬੱਗਾ ਜੀ ਦੇ ਪ੍ਰੋਗਰਾਮ ਤੇ।
ਬੱਗਾ ਜੀ ਦੇ ਜਨਮ ਦਿਨ ਦੀ ਆ, ਪਹਿਲਾਂ ਤਾਂ ਬੱਗਾ ਜੀ ਨੂੰ ਬਹੁਤ ਬਹੁਤ ਵਧਾਈਆਂ। ਔਰ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ, ਲੋਕ ਬੱਗਾ ਜੀ ਨੂੰ ਪਿਆਰ ਕਰਦੇ ਨੇ, North ਦੀ ਜਨਤਾ ਕਿੰਨਾ ਪਿਆਰ ਕਰ ਰਹੀ ਹੈ। ਇਦਾਂ ਦੀ ਜਗ੍ਹਾ ਤੋਂ ਕਿੰਨੀਆਂ ਹੀ ਜਗ੍ਹਾ ਦੇ ਉੱਤੇ ਇਦਾਂ ਦੇ ਪ੍ਰੋਗਰਾਮ ਰੱਖੇ ਹੋਏ ਨੇ ਔਰ ਇਸ ਟਾਈਮ ਵੀ ਇੱਥੇ ਪੰਦਰਾਂ ਤੋਂ ਵੀਹ ਕੇਕ ਜਿਹੜੇ ਆ ਲੋਕ ਲੈ ਕੇ ਆਏ ਨੇ। ਇਹ ਜਨਤਾ ਜਿਹੜੀ ਹੈ ਕੋਈ ਫੋਨ ਕਰਕੇ ਨਹੀਂ ਬੁਲਾਈ ਹੋਈ, ਲੋਕ ਆਪਣੇ ਆਪ ਆਏ ਕਿ ਸੜਕ ਦਾ ਉਦਘਾਟਨ ਹੈ, ਲੇਕਿਨ ਉਹ ਜਨਮ ਦਿਨ ਮਨਾਉਣ ਲਈ ਆਏ ਨੇ। ਔਰ ਜਿਹੜਾ ਸੜਕ ਦਾ ਅੱਜ ਉਦਘਾਟਨ ਕੀਤਾ ਬੱਗਾ ਜੀ ਨੇ, ਅੱਸੀ ਲੱਖ ਦੀ ਸੜਕ ਦਾ ਪ੍ਰੋਜੈਕਟ ਜਿਹੜਾ ਹੈ ਕੰਮ ਸ਼ੁਰੂ ਕੀਤਾ ਵਾ, ਇਹ ਵੀ ਇੱਕ ਤੋਹਫਾ ਦਿੱਤਾ। ਲੋਕ ਜਨਮ ਦਿਨ ਤੇ ਤੋਹਫਾ ਲੈਂਦੇ ਨੇ ਔਰ ਸਾਡੇ ਉਹ ਐਮਐਲਏ ਨੇ ਜਿਹੜੇ ਵਿਕਾਸ ਕਰਕੇ ਲੋਕਾਂ ਨੂੰ ਤੋਹਫਾ ਦਿੰਦੇ ਨੇ। ਇਹ ਅੱਸੀ ਲੱਖ ਦੀ ਸੜਕ ਦਾ ਤੋਹਫਾ ਅੱਜ ਉਪਕਾਰ ਨਗਰ ਨੂੰ, ਪ੍ਰੇਮ ਨਗਰ ਨੂੰ, ਕੁੰਦਨਪੁਰੀ ਨੂੰ, ਜਿਹੜੇ ਲੱਗਦੇ ਇਲਾਕੇ ਨੇ ਸੜਕ ਦਾ ਤੋਹਫਾ ਦਿੱਤਾ। ਇਹ ਮੰਦਿਰ ਦੇ ਵਿੱਚ ਆਉਣ ਵਾਲੀ ਸੰਗਤ ਆ, ਉਹਨਾਂ ਲਈ ਵੀ ਰੋਜ਼ ਆਉਂਦੇ ਸੀ ਕਿ ਅਗਰ ਸੜਕ ਕਿਤੇ ਨਾ ਕਿਤੇ ਟੁੱਟੀ ਸੀ ਦਿੱਕਤ ਆਉਂਦੀ ਸੀਗੀ। ਹੁਣ ਜਿਹੜੀ ਇਹ ਸੜਕ ਬਹੁਤ ਵਧੀਆ ਬਣੂਗੀ। ਬੱਗਾ ਜੀ ਨੇ ਸ਼ਿਵਰਾਤਰੀ ਤੋਂ ਪਹਿਲਾਂ ਆਪਣੇ ਜਨਮ ਦਿਨ ਦਾ ਬਹੁਤ ਵਧੀਆ ਤੋਹਫਾ ਭੋਲੇਨਾਥ ਦੇ ਚਰਨਾਂ 'ਚ ਭੇਟ ਕੀਤਾ।
ਐਕਚੁਅਲੀ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਸੀਗੀ ਇਸ ਇਲਾਕੇ ਨੂੰ, ਇਸ ਸੜਕ ਦਾ ਕਾਫੀ ਦੇਰ ਤੋਂ ਕੰਮ ਨਹੀਂ ਸੀ ਹੋਇਆ, ਸੜਕ ਦੁਬਾਰਾ ਤੋਂ ਬਣਾਈ ਜਾਵੇ, ਕਿਉਂਕਿ ਆਰਐਮਸੀ ਦੀ ਬਣੀ ਸੀ, ਪੈਚ ਵਰਕ ਨਹੀਂ ਹੋ ਸਕਦਾ ਸੀ। ਨੈਚੁਰਲੀ ਦੋਨੋਂ ਸਾਈਡਾਂ ਜਿਹੜੀਆਂ ਸੀਗੀਆਂ ਉਹ ਆਰਐਮਸੀ ਦੀਆਂ ਔਰ ਵਿਚਕਾਰ ਦੀ ਜਿਹੜੀ ਸੜਕ ਸੀਗੀ ਉਹ ਬੀਐਮਪੀਸੀ ਦੀ ਬਣੀ ਹੋਈ ਸੀ, ਇਸ ਕਰਕੇ ਉਹਦਾ ਮੇਲ ਹੀ ਨਹੀਂ ਖਾਂਦਾ ਸੀ। ਹੁਣ ਇਹ ਸਾਰੀ ਟੋਟਲ ਵਾਲ ਟੂ ਵਾਲ ਜਿਹੜੀ ਹੈ ਆਰਐਮਸੀ ਦੀ ਬਣਾ ਦੇਣੀ ਹੈ, ਜਿਹੜੀ ਪੈਚ ਵਰਕ ਸਾਰਾ ਖਤਮ ਹੋ ਜਾਏਗਾ ਔਰ ਤਕਰੀਬਨ ਨਵੀਂ ਸੜਕ ਬਣਨ ਤੋਂ ਬਾਅਦ ਲੋਕਾਂ ਨੂੰ ਇੱਕ ਬਹੁਤ ਵਧੀਆ ਫੈਸਿਲਿਟੀ ਮਿਲ ਜਾਏਗੀ। ਰਾਮ ਰਾਮ ਜੀ, ਰਾਮ ਰਾਮ। ਇਹ ਲਾਗਤ ਤਕਰੀਬਨ ਅਠਾਸੀ ਲੱਖ ਦੀ ਲਾਗਤ ਦੇ ਨਾਲ ਇਹ ਸੜਕ ਬਣਨੀ ਹੈ। ਤਕਰੀਬਨ ਸਾਰਾ ਹਲਕਾ ਜਿਹੜਾ ਇਲਾਕਾ ਜਿਹੜਾ ਵਧੀਆ ਸਾਫ਼ ਸੁਥਰਾ ਬਣਾ ਕੇ ਦੇਵਾਂਗੇ। ਹਾਂਜੀ, ਮੈਂ ਤਾਂ ਇਹ ਕਹਿਣਾ ਚਾਹਾਂਗਾ ਲੋਕਾਂ ਦੀ ਜਿੱਤ ਹੋਈ ਹੈ, ਲੋਕਾਂ ਦੀ ਜੋ ਵੋਟ ਪਾਈ ਸੀ, ਜਦੋਂ ਵੋਟ ਪਾਉਣ ਤੋਂ ਬਾਅਦ ਲੋਕਾਂ ਨੇ ਇੱਕ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ ਸੀਗਾ, ਉਹ ਕਿਤੇ ਨਾ ਕਿਤੇ ਡਿਕਟੇਟਰਸ਼ਿਪ ਕਰਕੇ ਬੀਜੇਪੀ ਨੇ ਉੱਥੇ ਆਪਣਾ ਮੇਅਰ ਬਣਾ ਲਿਆ ਸੀਗਾ, ਪਰ ਕੋਰਟਾਂ ਨੇ ਸਾਨੂੰ ਬਹੁਤ ਵਧੀਆ ਇਨਸਾਫ ਦਿੱਤਾ। ਅਸੀਂ ਸਤਿਕਾਰ ਕਰਦੇ ਹਾਂ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਜਿਨ੍ਹਾਂ ਨੇ ਇੱਕ ਵਧੀਆ ਫੈਸਲਾ ਲੈ ਕੇ ਆਮ ਆਦਮੀ ਪਾਰਟੀ ਨੂੰ ਔਰ ਖਾਸ ਤੌਰ ਤੇ ਲੋਕਾਂ ਦੀ ਵੋਟ ਤੇ ਮੋਹਰ ਲਾਈ ਹੈ।
ਸੋ ਜਿਸ ਤਰ੍ਹਾਂ ਐਮਐਲਏ ਮਦਨ ਲਾਲ ਬੱਗਾ ਵੱਲੋਂ ਆਪਣੇ ਹਲਕੇ ਦੇ ਵਿੱਚ, ਹਲਕਾ North ਦੇ ਵਿੱਚ ਅਲੱਗ-ਅਲੱਗ ਵਾਰਡ ਦੇ ਵਿੱਚ ਜੋ ਕੰਮ ਪੈਂਡਿੰਗ ਨੇ ਉਹ ਕੀਤੇ ਜਾ ਰਹੇ ਨੇ ਤੇ ਅੱਜ ਬਰਥਡੇ ਵਾਲੇ ਦਿਨ ਵੀ Ludhiana ਦੇ ਵਰਿੰਦਾਵਨ ਰੋਡ ਦੇ ਉੱਪਰ ਜੋ ਗਲੀਆਂ ਸੜਕਾਂ ਬਣਨ ਵਾਲੀਆਂ, ਉਸ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਸੋ ਮੁੜ ਤੋਂ ਜਿਹੜਾ ਕੀ ਹੈ ਅ, ਨਵੇਂ ਪ੍ਰੋਗਰਾਮ ਦੇ ਤਹਿਤ ਥੋੜਾ ਅੱਜ ਇਹ ਅ, ਗਲੀਆਂ ਦਾ ਉਦਘਾਟਨ ਕੀਤਾ ਜਾ ਰਿਹਾ। ਸੋ ਇਹ ਅਪਡੇਟ ਕਿੱਦਾਂ ਦੀ ਲੱਗੀ ਹੈ, ਇਸ ਅਪਡੇਟ ਦੇ ਨਾਲ ਬਣੇ ਨਾਲ ਹੀ ਦੇਖਦੇ ਰਹੋ A V P news.